brought to by silver pumps top quality aur consistent performance ke liye sirf silver pumps naam yaad rakhna आवाज वाहेगुरु जी का खालसा वाहेगुरु जी की फतेह जी ना तन्नू पता ही है ये जो एनएसए ਦਾ ਵਾਅਦਾ ਕੀਤਾ ਗਿਆ ਉਹਦੇ ਸਬੰਧ ਵਿੱਚ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗਈ ਫਿਰ ਵੀ ਚਲੋ ਇਹਨਾਂ ਨੇ ਇੱਕ ਸਾਲ ਕੁਝ ਕਹਿੰਦੇ ਸੀਗੇ ਇਥੇ ਆ ਚੀਜ਼ਾਂ ਹੋਈਆਂ ਉਹਦੇ ਵਜ੍ਹਾ ਨਾਲ ਅਸੀਂ ਇੱਕ ਸਾਲ ਲਈ ਇਹਨੂੰ ਲੱਗ ਗਈ ਫਿਰ ਇੱਕ ਸਾਲ ਹੀ ਉਹ ਬੰਦਾ ਜੇਲ੍ਹ ਦੇ ਅੰਦਰ ਆ ਫਿਰ ਇੱਕ ਸਾਲ ਹੀ ਵਧਾਇਆ ਗਿਆ ਫਿਰ ਹੁਣ 2 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰ ਫਿਰ ਵਧਾਉਣਾ ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ ਬਹੁਤ ਵੱਡਾ ਤਬਾਵਤ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ ਉਹ ਕੋਈ ਕਾਨੂੰਨ ਦੇ ਕੋਈ ਕਿਸ ਚੀਜ਼ ਦੀ ਕੋਈ ਪਰਵਾਹ ਨਹੀਂ ਕੀ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ ਜੋ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਢਾ ਕੇ ਇਹੋ ਜੇ ਕਾਰਨਾਮੇ ਕਰਦੀ ਆ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੁਣ ਅਮਰਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ ਚ ਸੌਂ ਚੁੱਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਤੱਕੇ ਹੋ ਰਹੇ ਆ ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ ਸਵਿਧਾਨ ਕਾਨੂੰਨ ਕਹਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਇਹਦੇ ਇਹਦੇ ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਰਿਤ ਸ਼ਾਹ ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟਗਿੰਟੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਪੂਰੇ ਉਹਦੇ ਨਾਲ ਹਾਂ ਜਹਾ ਮਲਾ ਕੇ ਕੋਈ ਕਾਨੂੰਨ ਕਹਦੇ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਹੋ ਰਹੀ ਨੇ ਕੰਮ ਕਰਨ ਵਾਲੇ ਆ ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂਗਾ ਉਹ ਇਸ ਕਰਕੇ ਖਾਲੀ ਕੋਈ ਅਕੇ ਸਾਰੀਆਂ ਚੀਜ਼ਾਂ ਦੇ ਵਾਸਤੇ ਜੀ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ ਉਹ ਅਮਰਤਪਾਲ ਦੇ ਸਿਰ ਮੜਨਾ ਚਾਹੁੰਦੀ ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 2 ਸਾਲ ਤੋਂ ਉਸ ਵੱਤ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਸਾਰਾ ਕੁਝ ਇਹ ਡਰਾਮਾ ਕਰਕੇ ਮੇਰੇ ਖਿਆਲ 'ਚ ਲੋਕਾਂ ਨੂੰ ਇੱਕ ਡਰਾ ਕੇ ਇਹ ਤੁਮਕਾ ਕੇ ਉਹ ਆਪ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਮੇਰੇ ਖਿਆਲ 'ਚ ਇਹ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਹੈ ਇੱਕ ਇਹ ਗਨਾਹ ਕਰ ਰਹਾ ਹੈ ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ ਜੇ ਕੋਈ ਗਲਤ ਰਸਤੇ ਉਹ ਸਹੀ ਰਸਤੇ ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੇ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਿਆ ਇਸ ਤਰ੍ਹਾਂ ਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸਖਤ ਸ਼ਬਦਾਂ ਚ ਇਸ ਕਾਨੂੰਨ ਦੀ ਨਿਖੇਦੀ ਕਰਦੇ ਆ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵੰਤ ਮਾਨ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰੇ ਖਿਆਲ ਹੈ ਕਿ ਜੇ ਅਮਰਤਪਾਲ ਦੇ ਇੱਥੇ ਨਾ ਰਹਿਣ ਦਾ ਲਾ ਆਰਡਰ ਸਹੀ ਰਹਿੰਦਾ ਨਾ ਜੇ ਵੀ ਕੋ ਕੋ ਵਿਸ਼ਵਾਸ ਕੀਤਾ ਦੱਸ ਸਕਦੇ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ ਕੋਈ ਫਰੋਤੀ ਨਾ ਲਈ ਗਈ ਹੋਵੇ ਕੋਈ ਡਕੈਤੀ ਨਾ ਹੋਈ ਹੋਈ ਹੋਏ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹ ਨੂੰ ਜੰਗਲ ਰਾਜ ਇੱਕ ਪੁਸ ਰਾਜ ਬਣਾਇਆ ਜਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਪੁਲਿਸ ਸੜੀ 'ਚ ਖੜਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ ਉਹਦੇ 'ਚ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨਮਾਇਕਾਂ ਨੂੰ ਲੋਕ ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਧੱਕੇਸ਼ਾਹੀ ਕੀਤੀ ਲੋਕਾਂ ਦੇ ਪਿੰਡਾਂ 'ਚ ਨਹੀਂ ਬਣਦੇ ਰਹੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਕੋਟੀਆਂ 'ਚ ਲੱਗੀ ਹੋਈ ਆ ਕੁਛ ਹੁਣ ਇਹਨਾਂ ਨੂੰ ਪਿੰਡਾਂ 'ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹ ਇਹੋ ਜਿਹੀਆਂ ਖਬਰਾਂ ਅਮਦਿਤੀਆਂ ਕਿਆ ਕਤਲ ਹੋ ਗਿਆ ਕਿ ਕਿਤੇ ਇੱਕ ਆ ਚੀਜ਼ ਵਾਪਰ ਗਈ ਮੇਰਾ ਖਿਆਲ ਹੈ ਕਿ ਇਹ ਜੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਇਹ ਇੱਕ ਸੜੇ ਦੀ ਇਹੋ ਜਿਹੀ ਹਾਲਾਤ ਹੋਵੇ ਕਰਜ ਵਿੱਚ ਡੁੱਬ ਰਹੀ ਹੋਵੇ ਉੱਥੇ ਨੌਜਵਾਨ ਨਸ਼ਿਆਂ ਚ ਮਰ ਰਹੇ ਹੋਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉਸੇ ਪਖੜੇ ਪੌਂਦਾ ਹੋਵੇ ਕਿੰਡੀ ਬੇਸ਼ਰਮੀ ਵਾਲੀ ਗੱਲ ਹੈ ਕਿ ਉਹਨੂੰ ਕੋਈ ਫਿਕਰ ਨਹੀਂ ਕਿ ਮੇਰੀ ਜ਼ਿੰਮੇਵਾਰੀ ਕੀ ਬਣ ਰਹੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਕਉ ਤੁਹਾ ਨਕੇਦੀ ਕਰਦੇ ਇਹੋ ਜੇ ਕਾਰਨਾਮਿਆਂ ਦੀ ਤੇ ਅਸੀਂ ਇਹਨਾਂ ਨੂੰ ਸਖਤ ਤਾਮਨੀ ਵੀ ਦਿੰਦੇ ਆ ਕਿ ਇਹ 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 ਚੀਜ਼ਾਂ ਤਾਂ ਚੱਲਣ ਨਹੀਂ ਦਿੱਤਾ ਜਾਂ ਅੱਗੇ